ਕੀ ਗੱਲ ਭਾਜੀ, ਅੱਜ ਕੱਲ੍ਹ ਬੜੀ ਦੂਰ ਦੂਰ ਤੱਕ ਚਰਚੇ ਨੇ ਰਾਮ ਮੂਰਤੀ ਜੀ ਦੇ ਹੈਂ, ਚੰਡੀਗੜ੍ਹ, ਮੋਹਾਲੀ, ਦਿੱਲੀ, ਕੀ ਗੱਲਬਾਤ ਹੈ?
ਗੱਲਬਾਤ ਬਹੁਤ ਜੀ, ਆਪਣਾ ਸੌਦਾ ਸਾਫ ਸੁਥਰਾ ਹੈ। ਚਾਲੀ ਚਾਲੀ ਸਾਲ ਹੋ ਗਏ ਬੰਦੇ ਨੂੰ ਖਾਂਦੇ ਨੂੰ, ਆਪਣੇ ਕੋਲ ਖੜ੍ਹੇ ਆ, ਚਾਹੇ ਉਹਨਾਂ ਨੂੰ ਪੁੱਛ ਲਓ ਤੁਸੀਂ। ਬਾਕੀ ਦੂਜੀ ਗੱਲ ਇਹ ਹੈ, ਇਹ ਆਪਣਾ ਕੋਈ ਗੈਸ ਨਹੀਂ ਵਰਤਦੇ, ਸਿਰਫ ਇਹ ਲੱਕੜ ਦੇ ਬਣਦੇ, ਭੱਠੀ ਦੇ ਬਣਦੇ ਆ।
ਠੀਕ ਹੈ ਜੀ। ਤੇ ਇੱਕ ਚੀਜ਼ ਮੈਂ ਤੁਹਾਨੂੰ ਪੁੱਛੂੰਗਾ, ਇਹ ਕਿੰਨਵੀਂ ਪੀੜ੍ਹੀ ਹੈ?
ਇਹ ਤੀਜੀ ਪੀੜ੍ਹੀ ਹੈ ਜੀ।
ਤੇ ਜੇ ਪਹਿਲੀਆਂ ਦੋ ਪੀੜ੍ਹੀਆਂ ਦੀ ਗੱਲ ਕਰਾਂ ਤੇ ਕਹਿ ਲਓ ਉਹਨਾਂ ਨੇ ਕਿੰਨਾ ਟਾਈਮ ਮਿਹਨਤ ਕੀਤੀ ਹੋਏਗੀ ਤੁਹਾਡੇ ਅਕੋਰਡਿੰਗ?
ਤੀਹ ਤੀਹ ਸਾਲ ਦਾ ਸਟਰਗਲ ਕੀਤਾ ਹੀ ਹੈ ਜੀ। ਇੱਕ ਨੇ ਤੀਹ ਸਾਲ ਕੀਤਾ ਸਾਡੇ ਡੈਡੀ ਜੀ ਨੇ, ਫਿਰ ਚਾਚਾ ਜੀ ਨੇ ਪੱਚੀ ਸਾਲ ਕੀਤਾ, ਹੁਣ ਪੰਦਰਾਂ ਕੁ ਸਾਲ ਮੈਨੂੰ ਹੋ ਗਏ ਫੀਲਡ 'ਚ ਆਈ ਨੂੰ।
ਤੇ ਜੇ ਗੱਲ ਕਰਾਂ ਤੇ ਚਣਿਆਂ ਦੇ ਵਿੱਚ ਕੀ ਸਪੈਸ਼ਲ ਪਾਉਂਦੇ ਹੋ ਤੇ ਕੀ ਕੀ ਜਿਹੜੀ ਚੀਜ਼ ਨਾਲ ਸਰਵ ਕਰਦੇ ਹੋ ਤੁਸੀਂ?
ਇਹਦੇ ਵਿੱਚ ਪਿਆਜ਼, ਇਮਲੀ, ਪੁਦੀਨੇ ਦੀ ਚਟਨੀ ਅਤੇ ਚਨਿਆਂ ਵਿੱਚ ਕੋਈ ਘ ਕੋਈ ਘਿਓ ਨਹੀਂ, ਕੋਈ ਤੇਲ ਨਹੀਂ।
ਤੇ ਸੁਣਨ 'ਚ ਤਾਂ ਇਹ ਵੀ ਆਉਂਦਾ ਕਿ ਜਿਹਦੇ ਕੋਲੇ ਪੈਸੇ ਵੀ ਨਹੀਂ ਹੁੰਦੇ ਤੇ
ਉਹ ਤਾਂ ਮਹਾਰਾਜ ਜੀ ਦਿੱਤਾ ਬਹੁਤ ਕੁਛ ਹੈ ਜੀ, ਜੇ ਕੋਈ ਖਾ ਵੀ ਗਿਆ ਕੋਈ ਮਨਾ ਨਹੀਂ ਕਰੀਦਾ ਜੀ। ਇੱਕ ਖਾ ਜੇ, ਦੋ ਖਾ ਜੇ, ਉਹਨੂੰ ਕਹਿੰਦਾ ਖੁਸ਼ ਹੋ ਕੇ ਖਾ ਲੈ। ਸਤਿ ਸ੍ਰੀ ਅਕਾਲ ਸਰ।
ਕੀ ਗੱਲ ਭਾਜੀ, ਅੱਜ ਕੱਲ੍ਹ ਬੜੀ ਦੂਰ ਦੂਰ ਤੱਕ ਚਰਚੇ ਨੇ ਰਾਮ ਮੂਰਤੀ ਜੀ ਦੇ ਹੈਂ, ਚੰਡੀਗੜ੍ਹ, ਮੋਹਾਲੀ, ਦਿੱਲੀ, ਕੀ ਗੱਲਬਾਤ ਹੈ?
ਗੱਲਬਾਤ ਬਹੁਤ ਜੀ, ਆਪਣਾ ਸੌਦਾ ਸਾਫ ਸੁਥਰਾ ਹੈ। ਚਾਲੀ ਚਾਲੀ ਸਾਲ ਹੋ ਗਏ ਬੰਦੇ ਨੂੰ ਖਾਂਦੇ ਨੂੰ, ਆਪਣੇ ਕੋਲ ਖੜ੍ਹੇ ਆ, ਚਾਹੇ ਉਹਨਾਂ ਨੂੰ ਪੁੱਛ ਲਓ ਤੁਸੀਂ। ਬਾਕੀ ਦੂਜੀ ਗੱਲ ਇਹ ਹੈ, ਇਹ ਆਪਣਾ ਕੋਈ ਗੈਸ ਨਹੀਂ ਵਰਤਦੇ, ਸਿਰਫ ਇਹ ਲੱਕੜ ਦੇ ਬਣਦੇ, ਭੱਠੀ ਦੇ ਬਣਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਗੈਸ ਨਹੀਂ, ਕੋਈ ਅਵੇਲੇਬਲ ਨਹੀਂ। ਇੱਕ ਸ਼ੁੱਧ ਪੱਤੇ ਵਾਲੀ ਕੌਲੀ 'ਚ ਆਪਾਂ ਪਾ ਕੇ ਦੇਈਦੇ, ਇਹ 'ਚ ਕੋਈ ਗਲਤ ਚੀਜ਼ ਨਹੀਂ ਹੈ। ਜਿਹੜਾ ਮਸਾਲਾ ਵੀ ਹੈਗਾ ਉਹ ਵੀ ਸਾਡਾ ਆਪਣਾ ਪਸਾਇਆ ਹੋਇਆ ਜੀ।
ਤੁਹਾਡਾ। ਤੇ ਜੇ ਗੱਲ ਕਰੀਏ ਤੇ ਕਿੰਨੇ ਵਜੇ ਆਉਣੇ ਹੋ ਇੱਥੇ ਤੁਸੀਂ?
ਇੱਥੇ ਸਾਢੇ ਗਿਆਰਾਂ ਵਜੇ,
ਤੇ ਟਾਈਮਿੰਗ ਸ਼ਾਮ ਦੀ ਕੀ ਹੈ ਲਾਸਟ?
ਸਾਢੇ ਚਾਰ ਪੰਜ ਵਜੇ
ਸਾਢੇ ਗਿਆਰਾਂ ਆਉਣੇ ਹੋ ਤੇ ਸਾਢੇ ਚਾਰ ਪੰਜ ਵਜੇ ਚਲੇ ਜਾਂਦੇ ਹੋ।
ਚਲੇ ਜਾਂਦੇ।
ਤੇ ਲੋਕੇਸ਼ਨ?
ਨੌ number D M college new town.
ਤੇ ਇੱਕ ਚੀਜ਼ ਮੈਂ ਤੁਹਾਨੂੰ ਪੁੱਛੂੰਗਾ, ਇਹ ਕਿੰਨਵੀਂ ਪੀੜ੍ਹੀ ਹੈ?
ਇਹ ਤੀਜੀ ਪੀੜ੍ਹੀ ਹੈ ਜੀ।
ਤੇ ਜੇ ਪਹਿਲੀਆਂ ਦੋ ਪੀੜ੍ਹੀਆਂ ਦੀ ਗੱਲ ਕਰਾਂ ਤੇ ਕਹਿ ਲਓ ਉਹਨਾਂ ਨੇ ਕਿੰਨਾ ਟਾਈਮ ਮਿਹਨਤ ਕੀਤੀ ਹੋਏਗੀ ਤੁਹਾਡੇ ਅਕੋਰਡਿੰਗ?
ਤੀਹ ਤੀਹ ਸਾਲ ਦਾ ਸਟਰਗਲ ਕੀਤਾ ਹੀ ਹੈ ਜੀ। ਇੱਕ ਨੇ ਤੀਹ ਸਾਲ ਕੀਤਾ ਸਾਡੇ ਡੈਡੀ ਜੀ ਨੇ, ਫਿਰ ਚਾਚਾ ਜੀ ਨੇ ਪੱਚੀ ਸਾਲ ਕੀਤਾ, ਹੁਣ ਪੰਦਰਾਂ ਕੁ ਸਾਲ ਮੈਨੂੰ ਹੋ ਗਏ ਫੀਲਡ 'ਚ ਆਈ ਨੂੰ।
ਜੀ। ਤੇ ਜੇ ਗੱਲ ਕਰਾਂ ਤੇ ਚਣਿਆਂ ਦੇ ਵਿੱਚ ਕੀ ਸਪੈਸ਼ਲ ਪਾਉਂਦੇ ਹੋ ਤੇ ਕੀ ਕੀ ਜਿਹੜੀ ਚੀਜ਼ ਨਾਲ ਸਰਵ ਕਰਦੇ ਹੋ ਤੁਸੀਂ?
ਇਹਦੇ ਵਿੱਚ ਪਿਆਜ਼, ਇਮਲੀ, ਪੁਦੀਨੇ ਦੀ ਚਟਨੀ ਅਤੇ ਚਨਿਆਂ ਵਿੱਚ ਕੋਈ ਘ ਕੋਈ ਘਿਓ ਨਹੀਂ, ਕੋਈ ਤੇਲ ਨਹੀਂ।
ਜੀ। ਮਤਲਬ ਕਹਿ ਲਓ ਕਿ ਫਿਰ ਕਿਵੇਂ ਬਣਾਉਣੇ ਕਿਵੇਂ ਹੋ ਫਿਰ ਜੇ ਘਿਓ ਨਹੀਂ ਕੋਈ ਤੜਕਾ ਕਾਹਦਾ ਲਾਉਂਦੇ ਹੋ?
ਮਸਾਲੇ, ਨਮਕ ਮਸਾਲੇ ਨਾਲ ਹੀ ਬਸ, ਜੋ ਆਪਣੇ ਪਸਾਏ ਹੋਏ ਆ।
ਤੇ ਜੇ ਗੱਲ ਕਰਾਂ ਕੁਲਚਿਆਂ ਦੀ, ਕੁਲਚੇ ਕਈ ਵਾਰ ਹੁੰਦੇ ਨਾ ਕਈਆਂ 'ਚ ਰੇਹੜੀਆਂ 'ਤੇ ਬਏ ਮਿਲਦੇ ਨੇ, ਪਰ ਇਹ ਕੁਲਚੇ ਦੇਖਣ 'ਚ ਹੀ ਲੱਗਦੇ ਨੇ ਕਿ ਸੌਫਟ ਨੇ ਪੂਰੇ।
ਬਹੁ ਜੀ, ਇੱਕ ਹੁਣ ਮਿੱਲ ਦਾ ਆਟਾ ਲੈ ਲਓ ਬਾਈ ਰੁਪਏ, ਆਸ਼ੀਰਵਾਦ ਸੈਂਤੀ ਰੁਪਏ, ਆਹੀਓ ਮੈਦੇ ਦਾ ਫਰਕ ਹੁੰਦਾ ਜੀ। ਇੱਕ ਜੇ ਅਸੀਂ ਥੋੜ੍ਹਾ ਜਿਹਾ ਪੰਦਰਾਂ ਕੁ ਪਰਸੈਂਟ ਆਟਾ ਪਵਾਈਦਾ ਜੀ ਕੁਲਚੇ 'ਚ, ਇਕੱਲਾ ਮੈਦਾ ਨਹੀਂ ਹੈ ਇਹ।
ਠੀਕ ਹੈ ਜੀ। ਕਹਿ ਲਓ ਮਤਲਬ ਇਹ ਲੱਗ ਜਾਂਦੇ ਨੇ ਦਿਨ ਦਿਨ 'ਚ।
ਲੱਗ ਜਾਂਦਾ।
ਤੇ ਜੇ ਗੱਲ ਕਰਾਂ ਤੇ ਕਿੰਨੇ ਕਿਲੋਮੀਟਰ ਦਾ ਆਪਾਂ ਆਈਡੀਆ ਲੈ ਸਕਦੇ ਹਾਂ ਕਿ ਇੰਨੀ ਇੰਨੀ ਕਿਲੋਮੀਟਰ ਤੋਂ ਦੂਰ ਤੋਂ ਤੁਹਾਡੇ ਕੋਲੇ ਬੰਦੇ ਆਏ ਨੇ? ਦਿੱਲੀ ਮੋਹਾਲੀ ਦਾ ਛੱਡ ਦੋ ਤਾਂ ਪਤਾ ਹੀ ਹੈ ਤਿੰਨ ਸੌ ਸਾਢੇ ਤਿੰਨ ਸੌ
ਡੇਲੀ ਦਾ ਆਪਣੇ ਡੇਲੀ ਦਾ ਚਾਲੀ ਪੰਜਾਹ ਕਿਲੋਮੀਟਰ ਦੇ ਏਰੀਆ ਹੈ।
ਜਿਹੜੇ ਲੋਕਲ ਆਉਂਦੇ ਨੇ।
ਲੋਕਲ ਜਿਹੜੇ ਪੰਜਾਹ ਕਿਲੋਮੀਟਰ ਤੱਕ ਆਉਂਦੇ, ਬੱਧਨੀ, ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ, ਇੱਧਰ ਧਰਮਕੋਟ, ਕੋਟੀ ਸਿੰਘਾਂ, ਸਾਰੇ ਆਉਂਦੇ ਡੇਲੀ।
ਠੀਕ ਹੈ ਜੀ, ਇਹ ਸਾਰੇ ਆਉਂਦੇ ਨੇ। ਤੇ ਜੇ ਗੱਲ ਕਰਾਂ ਫੈਮਿਲੀ ਦੀ, ਤੇ ਫੈਮਿਲੀ ਵੀ ਸਪੋਰਟ ਕਰਦੀ ਹੈ ਨਾਲ ਇਸ ਕੰਮ 'ਚ?
ਹਾਂਜੀ, ਮੇਰੇ ਡੈਡੀ ਜੀ ਸਾਰੇ ਸਪੋਰਟ ਕਰਦੇ ਜੀ।
ਤੇ ਜੇ ਬੱਚਿਆਂ ਦੀ ਗੱਲ ਕਰਾਂ
ਬੱਚਿਆਂ ਦਾ ਜੇ ਉਹਨਾਂ ਦਾ ਅਗਾਂਹ ਕਰਨਾ ਹੋਊਗਾ ਤਾਂ ਆਪਾਂ ਉਹਨਾਂ ਦਾ ਸਾਥ ਦੇਵਾਂਗੇ ਜੀ।
ਜੀ,
ਜੇ ਉਹਨਾਂ ਦਾ ਨਹੀਂ ਮਨ ਕੀਤਾ ਤਾਂ ਗੱਲ ਅਲੱਗ ਹੈ, ਜੇ ਮਨ ਕੀਤਾ ਉਹਨਾਂ ਨੂੰ ਸਪੋਰਟ ਕਰਾਂਗੇ।
ਤੇ ਜੇ ਪ੍ਰਾਈਸ ਦੀ ਗੱਲ ਕਰੀਏ ਤਾਂ ਪ੍ਰਾਈਸ ਕੀ ਹੈ?
ਪ੍ਰਾਈਸ ਸਿਰਫ ਤੀਹ ਰੁਪਏ ਦੇ ਦੋ ਪੀਸ ਹੈ ਜੀ, ਨਾਲ ਕੁਲਚੇ ਨਾਲੇ ਚਨੇ।
ਤੇ ਸੁਣਨ 'ਚ ਤਾਂ ਇਹ ਵੀ ਆਉਂਦਾ ਕਿ ਜਿਹਦੇ ਕੋਲੇ ਪੈਸੇ ਵੀ ਨਹੀਂ ਹੁੰਦੇ ਤੇ
ਉਹ ਤਾਂ ਮਹਾਰਾਜ ਜੀ ਦਿੱਤਾ ਬਹੁਤ ਕੁਛ ਹੈ ਜੀ, ਜਾਂ ਕੋਈ ਖਾ ਵੀ ਗਿਆ ਕੋਈ ਮਨਾ ਨਹੀਂ ਕਰੀਦਾ ਜੀ, ਇੱਕ ਖਾ ਜੇ ਦੋ ਖਾ ਜੇ ਉਹਨੂੰ ਕਹਿੰਦਾ ਖੁਸ਼ ਹੋ ਕੇ ਖਾ ਲੈ।
ਤੇ ਜੇ ਹੁਣ ਗੱਲ ਕਰਾਂ ਸਟਰਗਲ ਲਾਈਫ ਹਨਾ, ਤੁਸੀਂ ਕਹਿ ਰਹੇ ਹੋ ਤੀਹ ਪੈਂਤੀ ਸਾਲ ਤੋਂ ਮਿਹਨਤ ਕੀਤੀ ਪਹਿਲਾਂ ਬਜ਼ੁਰਗਾਂ ਨੇ, ਫਿਰ ਕਹਿ ਲਓ ਫਿਰ ਤੁਸੀਂ ਉਹਨਾਂ ਦੇ ਬਣਾਏ ਰਸਤੇ ਤੇ ਚੱਲ ਰਹੇ ਹੋ ਹਨਾ।
ਹਾਂਜੀ, ਉਹਨਾਂ ਦੇ ਬਣਾਏ ਰਸਤੇ 'ਚ।
ਤੇ ਕਿਵੇਂ ਦਾ ਰਿਸਪੌਂਸ ਦਿੰਦੇ ਨੇ ਕਸਟਮਰ?
ਬਹੁਤ ਵਧੀਆ ਦਿੰਦੇ ਜੀ, ਬਹੁਤ ਪਿਆਰ ਕਰਦੇ ਜੀ ਕਸਟਮਰ।
ਕਈ ਵਾਰ ਇਸ ਤਰ੍ਹਾਂ ਵੀ ਹੋਇਆ ਕਿ ਛੁੱਟੀ ਕਰ ਲਈ ਹੋਵੇ ਤੇ ਮਗਰ ਫੋਨ ਆਉਂਦੇ ਹੁਣ, ਮੂਰਤੀ ਜੀ ਅੱਜ ਤੁਸੀਂ ਸਾਨੂੰ ਗੋਲੀ ਪਾ ਗਏ ਹੋ, ਆਏ ਨਹੀਂ ਹੋ ਸਵਾਦ ਲਾ ਕੇ?
ਨਹੀਂ, ਐ ਨਹੀਂ ਗੋਲੀ ਪਾਈ ਨਹੀਂ ਕਹਿੰਦੇ, ਵੈਸੇ ਕਹਿ ਦਿੰਦੇ ਵੀ ਸਾਡਾ ਟਾਈਮ ਖਰਾਬ ਕੀਤਾ ਤੁਸੀਂ, ਸਾਨੂੰ ਲੈ ਕੇ ਜਾਇਆ ਕਰੋ, ਛੁੱਟੀ ਕਰਨੀ ਹੈ ਜੀ। ਛੁੱਟੀਆਂ ਪਿੱਛੇ ਕਰਨੀਆਂ ਪੈ ਕਰਨੀਆਂ ਹੀ ਪੈ ਜਾਂਦੀਆਂ, ਕਈ ਵਾਰੀ ਘਰੇ ਕੋਈ ਫੈਮਿਲੀ 'ਚ ਕੰਮ ਆ ਜਾਂਦਾ ਜੀ।